ਪਿੰਡ ਮੂਸੇ ਦੇ ਜਿਸ ਸਕੂਲ ਵਿੱਚ ਪੜਿਆ ਮੂਸੇ ਵਾਲਾ ਅੱਜ ਉਸੇ ਸਕੂਲ ਦਾ ਪੂਰੇ ਭਾਰਤ ਵਿੱਚ ਚਮਕਿਆ ਨਾਮ ਸਕੂਲ ਟੀਚਰ ਇਹ ਵਿਸ਼ੇਸ਼ ਚੀਜ਼ ਲੈ ਕੇ ਪਹੁੰਚੇ ਮੂਸੇ ਵਾਲੇ ਦੀ ਹਵੇਲੀ ਤਾਂ ਬਣ ਗਿਆ ਖੁਸ਼ੀ ਦਾ ਮਾਹੌਲ ਸਿੱਧੂ ਮੂਸੇ ਵਾਲੇ ਦੇ ਮਾਤਾ-ਮਾਤਾ ਚਰਨ ਕੌਰ ਅੱਜ ਕਾਫੀ ਖੁਸ਼ ਦਿਖਾਈ ਦਿੱਤੇ ਦੱਸਦੇ ਹੀ ਕਿ ਸਿੱਧੂ ਦੇ ਪਿੰਡ ਮੂਸੇ ਦੇ ਸਰਕਾਰੀ ਪ੍ਰਾਇਮਰੀ ਸਕੂਲ ਨੂੰ ਗ੍ਰੀਨ ਸਕੂਲ ਪ੍ਰੋਗਰਾਮ ਤਹਿਤ ਅਵਾਰਡ ਮਿਲਿਆ ਇਸ ਅਵਾਰਡ ਦੇ ਲਈ ਪੂਰੇ ਪੰਜਾਬ ਦੇ 38 ਸਕੂਲ ਸਿਲੈਕਟ ਹੋਏ ਨੇ ਅਤੇ ਮੂਸੇਪਿੰਡ ਦਾ ਸਰਕਾਰੀ ਪ੍ਰਾਇਮਰੀ ਸਕੂਲ ਸਭ ਤੋਂ ਅੱਗੇ ਹੈ ਇਹ ਅਵਾਰਡ ਸਕੂਲ ਸਟਾਫ ਨੂੰ ਦਿੱਲੀ ਵਿਖੇ ਦਿੱਤਾ ਗਿਆ ਹੈ ਇਹ ਅਵਾਰਡ ਪ੍ਰਾਪਤ ਕਰਨ ਤੋਂ ਬਾਅਦ ਸਕੂਲ ਸਟਾਫ ਸਿੱਧਾ ਸਿੱਧੂ ਮੂਸੇਵਾਲੇ ਦੀ ਹਵੇਲੀ ਪਹੁੰਚਿਆ ਤਾਂ ਇਸ ਅਵਾਰਡ ਨੂੰ ਦੇਖ ਕੇ ਸਿੱਧੂ ਦੀ ਮਾਤਾ ਮਾਤਾ ਚਰਨ ਕੌਰ ਬਹੁਤ ਖੁਸ਼ ਹੋਏ ਉਹਨਾਂ ਕਿਹਾ ਕਿ ਪਿੰਡ ਨੂੰ ਲੈ ਕੇ ਜੋ ਸੁਪਨੇ ਸਿੱਧੂ ਨੇ ਦੇਖੇ ਸੀ ਉਹ ਸੁਪਨੇ ਪੂਰੇ ਤਾਂ ਨਹੀਂ ਕਰ ਸਕਿਆ ਪਰ ਸਿੱਧੂ ਦੇ ਸਕੂਲ ਦੇ ਬੱਚੇ ਉਹ ਸੁਪਨੇ ਪੂਰੇ ਕਰਨਗੇ ਮੂਸੇਵਾਲੇ ਦੀ ਮਾਤਾ ਚਰਨ ਕੌਰ ਨੇ ਹੋਰ ਕੀ ਕੁਝ ਕਿਹਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਮੈਨੂੰ ਬਹੁਤ ਮਾਨ ਮਹਿਸੂਸ ਹੋ ਰਿਹਾ ਵੀ ਇੱਕ ਵਾਰ ਫੇਰ ਸਾਡੇ ਪਿੰਡ ਮੂਸੇ ਦਾ ਨਾਮ ਚਮਕਿਆ ਇਹ ਸਾਰਾ ਸ਼ੇਰਾ ਅਧਿਆਪਕ ਸਾਹਿਬਾਨਾਂ ਨੂੰ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਸਾਡੇ ਸਕੂਲ ਨੂੰ ਇੱਥੋਂ ਤੱਕ ਪਹੁੰਚਾਇਆ ਤੇ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਮੈਂ ਸਾਰੀ ਟੀਮ ਦਾ ਸਾਰੀ ਕਮੇਟੀ ਦਾ ਸਾਰੇ ਟੀਚਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਆਂ ਅੱਗੇ ਤੋਂ ਵੀ ਇਹਨਾਂ ਤੋਂ ਇਹੀ ਆਸ ਕਰਾਂਗੇ ਵੀ ਸਾਡਾ ਜਿਹੜਾ ਸਕੂਲ ਹੈ ਮੂਸਾ ਪਿੰਡ ਦਾ ਇਹ ਬਹੁਤ ਬਲੰਦੀਆਂ ਤੱਕ ਜਾਵੇ ਮੈਨੂੰ ਇਹਨਾਂ ਤੋਂ ਇਹੀ ਆਸ ਹੈ ਇਹ ਮਿਹਨਤੀ ਬਹੁਤ ਨੇ ਬਹੁਤ ਜ਼ਿਆਦਾ ਮਿਹਨਤ ਕਰਦੇ ਨੇ ਸਕੂਲ ਟਾਈਮ ਤੋਂ ਬਾਅਦ ਵੀ ਦੇਰ ਤੱਕ ਬੱਚਿਆਂ ਨਾਲ ਦੇਮਾ ਦੇ ਵਿੱਚ ਪੜ੍ਹਾਈ ਦੇ ਵਿੱਚ ਇਹਨਾਂ ਨੇ ਕਦੇ ਆਪ ਦਾ ਮਤਲਬ ਆਪਣਾ ਸਮਝ ਕੇ ਸਾਰੇ ਬੱਚਿਆਂ ਨੂੰ ਇੱਥੇ ਤੱਕ ਲੈ ਕੇ ਆਂਦਾ ਵੈਗਰੂ ਅਗੇ ਅਰਦਾਸ ਕਰਦੀਆਂ ਵੀ ਇਹਨਾਂ ਨੂੰ ਚੜ੍ਹਦੀ ਕਲਾ ਵਕਸ਼ਣ ਤੇ ਸਾਡੇ ਬੱਚਾ ਦਾ ਜਿਹੜਾ ਨਾਮ ਹੈ ਜਾਂ ਸਾਡੇ ਪਿੰਡ ਦਾ ਨਾਮ ਹੈ ਇਸ ਤਨੀ ਰੋਸ਼ਨ ਕਰਦੇ ਰਹਿਣ ਅੱਜ ਖੁਸ਼ੀ ਕਿੰਨੀ ਹੈ ਕਿਉਂਕਿ ਸਿੱਧੂ ਦੇ ਸੁਪਨੇ ਸੀ ਗ੍ਰੀਨਰੀ ਪਿੰਡ ਦੇ ਵਿੱਚ ਲੈ ਕੇ ਆਉਣਾ ਉਸੇ ਗ੍ਰੀਨਰੀ ਤੇ ਸਰਪਤੀ ਕਹਿ ਸਕਦੇ ਵੀ ਅਵਾਰਡ ਵੀ ਮਿਲਿਆ ਅੱਜ ਪਿੰਡ ਨੂੰ ਜਿਹੜਾ ਇੰਡੀਆ ਲੈਵਲ ਤੇ ਸਨਮਾਨ ਬਸ ਥੋੜੀ ਜਿਹੀ ਦੁੱਖ ਦੀ ਗੱਲ ਇਹ ਹੈ ਕਿ ਸ਼ੁਭਦੀਪ ਨੇ ਜਿੱਥੇ ਤੱਕ ਆਪਣੇ ਪਿੰਡ ਨੂੰ ਲੈ ਕੇ ਜਾਣਾ ਸੀ ਉਹ ਨਹੀਂ ਲੈ ਕੇ ਜਾ ਸਕੇ ਨਾਮ ਤਾਂ ਬਹੁਤ ਵੱਡਾ ਕਰ ਗਏ ਪਰ ਉਹਨਾਂ ਜਿਹੜੇ ਉਹਦੇ ਸੁਪਨੇ ਸੀਗੇ ਉਹ ਇਹ ਅਧੂਰੇ ਰਹਿ ਗਏ ਚਲੋ ਵੈਗੁਰੂ ਦੀ ਕਿਰਪਾ ਹੈ ਪਰ ਜਦੋਂ ਹੁਣ ਕੋਈ ਨਾ ਕੋਈ ਸਾਨੂੰ ਇਦਾਂ ਦੀ ਖੁਸ਼ੀ ਮਿਲਦੀ ਹੈ ਤੇ ਮੈਨੂੰ ਐ ਲੱਗਦਾ ਵੀ ਜਿਹੜੇ ਸ਼ੁਭਦੇ ਅਧੂਰੇ ਸੁਪਨੇ ਰਹਿ ਗਏ ਤਾਂ ਸਾਡੇ ਅਗਲੇ ਆਉਣ ਵਾਲੇ ਬੱਚੇ ਪੂਰੇ ਕਰਨਗੇ ਇਸ ਦੀ ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਆ ਸਰਪੰਸਾ ਬਣੇ ਸਾਡੇ ਇਹ ਇਹਨਾਂ ਦਾ ਪੂਰਨ ਸਹਿਯੋਗ ਰਹਿੰਦਾ ਸਕੂਲ ਦੇ ਵਿੱਚ ਸਮੇਂ-ਸਮੇਂ ਤੇ ਇਹਨਾਂ ਦੀ ਜਿਹੜੀ ਸਹਿਯੋਗ ਦੇ ਸਦਕੇ ਹੀ ਅਸੀਂ ਇਹ ਅਚੀਵਮੈਂਟ ਜਿਹੜੀ ਪ੍ਰਾਪਤ ਕਰ ਸਕਿਆ ਸਿੱਧੂ ਦੇ ਵੀ ਸੁਪਨੇ ਸੀ ਗ੍ਰੇਡ ਨੀ ਲੈ ਕੇ ਪਿੰਡ ਚ ਕਿੰਨਾ ਕੁ ਮਤਲਬ ਇਨਵੋਲਵਮੈਂਟ ਰਹਿੰਦੀ ਸੀ ਬਿਲਕੁਲ ਜੀ ਸਿੱਧੂ ਸਾਡੇ ਸਕੂਲ ਚ ਵੀ ਬਹੁਤ ਵਾਰ ਆਇਆ ਸੀਗਾ ਤੇ ਉਹ ਬੱਚਿਆਂ ਦੇ ਨਾਲ ਬਿਲਕੁਲ ਮਤਲਬ ਮਿਕਸ ਹੋ ਜਾਂਦੇ ਸੀ ਤੇ ਕਦੇ ਵੀ ਉਹਨਾਂ ਨੂੰ ਇਹ ਨਹੀਂ ਹੋਇਆ ਸੀਗਾ ਵੀ ਮੈਂ ਐਡੀ ਵੱਡੀ ਸਖਸ਼ੀਅਤ ਆ ਤੇ ਸਕੂਲ ਦੇ ਵਿੱਚ ਜਾ ਕੇ ਉਹ ਕਹਿੰਦੇ ਸੀ ਮੈਨੂੰ ਸਕੂਨ ਮਿਲਦਾ ਤੇ ਅੱਜ ਉਹਦਾ ਜਿਹੜਾ ਇਹ ਸੁਪਨਾ ਹੈਗਾ ਉਹ ਸਾਡੀ ਟੀਮ ਨੇ ਜਿਹੜਾ ਕੁਝ ਹੱਦ ਤੱਕ ਅਸੀਂ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਉਮੀਦ ਕਰਦੇ ਆਂਗੇ ਅੱਗੇ ਤੋਂ ਵੀ ਇਹ ਆਸ ਦਵਾਉਣੇ ਆ ਵੀ ਅਸੀਂ ਇਹਨੂੰ ਹੋਰ ਜਿਹੜਾ ਬਿਹਤਰੀ ਨਾਲ ਪੂਰਾ ਕਰਾਂਗੇ